ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਬੈਡ ਦਿਖਾਉਣੀ ਆ, ਸੂਈ ਸਵਾਈ ਆ, ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸਿਓ ਆਪਣਾ,
ਸਤਿ ਸ਼੍ਰੀ ਅਕਾਲ। ਨਾਮ ਵੀਰੇ ਸਾਗਰ ਆ, ਪਿੰਡ ਭਾਈਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਮੋਬਾਈਲ ਨੰਬਰ ਆਪਣੇ
ਨੱਬੇ ਦੋ ਉਨਤਾਲੀ ਛਿਹੱਤਰ ਹਜ਼ਾਰ ਬਵੰਜਾ।
ਨੱਬੇ ਦੋ ਅੜਤਾਲੀ ਛਿਹੱਤਰ ਚਾਰ ਬਵੰਜਾ। ਜਿਹੜੇ ਆਪਾਂ ਵੈੜ ਦੇਖੀ ਜਾਂਦੇ ਹਾਂ, ਸੂਆ ਕਿਹੜਾ ਸੂਈ ਹੈ ਇਹ?
ਇਹ ਦੂਜਾ ਸੂਆ ਵੀਰੇ, ਕੱਲ੍ਹ ਹੱਥ ਨੇ ਦੋ ਢਾਈ ਵਜੇ ਸੂਈ ਹੈ।
ਬੱਚਾ ਕੀ ਹੈ? ਮੇਲ ਕਾ ਜੇਰ ਵਗੈਰਾ ਡਨ?
ਬੱਚਾ ਬਈ, ਹਾਂ ਹਾਂ, ਵੀਡੀਓ ਹੈਗਾ ਪੂਰੀ ਕੰਪਲੀਟ ਹੈ ਯਾਰ, ਠੰਡੀ ਸੀ ਲੈ।
ਠੀਕ ਹੈ। ਕਿੰਨਾ ਕੁ ਬੋਲਾ ਚੋਇਆ ਸਵੇਰੇ ਆਪਾਂ ਇਹਦਾ?
ਇਹਦੇ ਕੋਲ ਹੁਣ ਸੋਲਾਂ ਕਿਲੋ ਸਤਾਰਾਂ ਬੋਲਾ ਹੀ ਹੋਊ ਬਈ।
ਠੀਕ ਹੈ, ਸਵੇਰੇ ਲਗਭਗ ਫਿਰ ਅੰਦਾਜ਼ਾ,
ਹਾਂ, ਸਾਢੇ ਕੁ ਸੱਤ ਕਿਲੋ ਚੋਇਆ ਹੋਊ ਬਈ ਬਿਨਾਂ ਬੱਚੇ ਤੋਂ।
ਠੀਕ ਹੈ, ਅੰਦਾਜ਼ਾ ਵੀ ਪੰਦਰਾਂ ਕਿਲੋ ਤੋਂ ਬਾਹਰ ਬੋਲਾ ਥੱਲੇ ਸੋਲਾਂ ਹੈਗਾ।
ਆਰਾਮ ਨਾਲ, ਆਰਾਮ ਨਾਲ ਬਈ। ਲੈ ਬਈ, ਇਹ ਤੇਈ ਕਿਲੋ ਪਲੂਣ ਦਾ ਦੁੱਧ ਦੱਸਿਆ ਮਾਲਕਾਂ ਨੇ।
ਕਿੰਨਾ ਕੁ ਦੁੱਧ ਪਾ ਦੂਗੀ ਇਹ? ਧਾਰਾਂ ਓਕੇ?
ਠੰਡੀ ਸੀਲ ਆ ਬਈ, ਧਾਰਾਂ ਦਾ ਗੰਨਿਆ ਦੀ ਪੂਰਾ ਵਜਨ ਵਜਣਾ ਬੱਚੀ ਦਾ।
ਠੀਕ ਹੈ। ਸੋ ਕੱਦ ਕਾਠ ਵਗੈਰਾ ਦੇਖੋ, ਪਲੂਣ ਦਾ ਪੱਚੀ ਚੌਵੀ ਕਿਲੋ ਦੁੱਧ ਦੱਸਿਆ, ਤੇਈ ਕਿਲੋ ਮੰਨ ਕੇ।
ਹਾਂ, ਮੂਹਰੋਂ ਲੇਵਾ ਦੇਖ ਤੂੰ, ਸਟਾਰਟਿੰਗ ਆ ਬਈ।
ਠੀਕ ਹੈ। ਸੋ ਮਿਲਕ ਵੇਨ ਵਗੈਰਾ ਦੇਖੋ, ਮੋਟੀ ਸੋਹਣੀ ਸਾਫ।
ਖਾਣ ਵੀ ਪੂਰਾ ਮੋਟੀ ਵਾਲਾ,
ਠੀਕ ਹੈ, ਜਿੱਧਰ ਮਰਜ਼ੀ ਧਾਰਾ ਮਾਰੀ ਚੱਲੋ।
ਜਿਵੇਂ ਮਰਜ਼ੀ ਬਈ।
ਸੋ ਦੇਖੋ ਧਾਰਾ ਦੇਖੋ, ਪੂਰੀਆਂ ਮੋਟੀਆਂ ਸਾਫ ਸੁਥਰੀਆਂ ਧਾਰਾਂ ਗਈਆਂ। ਲਵੇ ਕਿ ਧਾਰਾ ਹੀ ਮਾਰਦੇ ਸਮਾਨ ਕੇ। ਸੋ ਵੀਰੋ ਧਾਰਾ ਦੇਖ ਸਕਦੇ ਹੋ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ ਇਹਨੂੰ, ਪਾਉਣਾ ਪਾਲੋ, ਪਾਉਂਦੀ ਹੈਗੇ ਨਿਆਣਾ ਵੀਰੇ।
ਹਾਂ ਹਾਂ, ਜਿਹੜਾ ਕੋਈ ਮਰਜ਼ੀ ਪਾਈ ਚੱਲ ਬਈ, ਨਿਆਣਾ ਪਾ ਕੋ ਨਾ ਪਾ ਪਾਉਂਦੀ।
ਮੂਹਰੇ ਥਣਾ ਚ ਹੋਰ ਮਾਰਦੀ ਧਾਰਾ। ਸੋ ਦੇਖੋ,
ਚਵਾਈ ਦੀ ਇੱਕ ਨੰਬਰ ਵਾਲਾ,
ਸੋ ਚੋਣ ਚਵਾ ਦੀ ਬਿਲਕੁਲ ਇੱਕ ਨੰਬਰ ਆ, ਕੋਈ ਭੂਰ ਛਾਰਲਾ ਨਹੀਂ, ਕੋਈ ਹੋਰ ਨਹੀਂ। ਮਗਰ ਦੋ ਦੋ ਧਾਰਾ ਹੋਰ ਮਾਰਦੀ।
ਜਿਵੇਂ ਮਰਜ਼ੀ ਬਈ ਭਰਾ ਲਾ ਪਾਉਂਦੀ। ਮੁੱਠੀ ਵਾਲਾ ਥਣਾ ਪੂਰਾ ਚੰਗਾ ਐ ਨਹੀਂ ਬੱਚੇ ਦਾ।
ਠੀਕ ਹੈ। ਸੋ ਚਵਾਈ ਦੇਖੋ ਇੱਕ ਨੰਬਰ। ਅੰਦਾਜ਼ਾ ਐਤਕੀ ਕਿੰਨਾ ਦੁੱਧ ਮੰਨ ਕੇ ਚੱਲ?
ਪੱਚੀ ਕਿਲੋ ਵੀਰੇ ਖੁੱਲਾ ਪੂਰੇ ਬਈ।
ਠੀਕ ਹੈ। ਭਾਅ ਇਹਦਾ ਕੀ ਰਹੂਗਾ?
ਮੁੱਲ ਭਾਈ ਅੱਸੀ ਵੈਸੇ ਲਾ ਪਝੱਤਰ ਹਜ਼ਾਰ ਦੀ ਦੇਣੀ ਆ ਬੱਚੀ।
ਪਝੱਤਰ ਹਜ਼ਾਰ ਚ ਪੱਚੀ ਕਿਲੋ ਦੁੱਧ ਵਾਲੀ ਵੈੜ।
ਹਾਂ, ਪੂਰੀ ਵੱਡੀ ਹੁੰਦੀ ਆ ਵਜਨ ਵਾਲੀ।
ਠੀਕ ਹੈ। ਜੇ ਰੋਕਿਆ ਧਾਰਾ ਓਕੇ ਆ ਤੇ ਸੂਈ ਸਵਾਈ ਆ ਹਨਾ, ਆਪਣੇ ਘਰੇ ਸੂਈ ਆ?
ਹਾਂ ਹਾਂ, ਸਾਰੀ ਗੱਲ ਦੀ ਕੰਪਲੀਟ ਆ ਵੀਰੇ, ਜੇ ਜ਼ਰੂਰੀ ਆਪਣੇ ਕੋਲ ਵੀਡੀਓ ਪਈ ਆ।
ਠੀਕ ਹੈ, ਘਰੇ ਸੂਈ ਵੀ ਆ, ਵੀਡੀਓ ਜੇ ਸਭ ਕੁਝ ਓਕੇ ਆ।
ਹਾਂ,
ਸੋ ਰੇਟ ਬਿਲਕੁਲ ਜੈਨੂਅਨ ਆ, ਪਝੱਤਰ ਹਜ਼ਾਰ ਰੁਪਿਆ। ਗੁੰਜਾਇਸ਼ ਇਹਦੇ ਵਿੱਚੋਂ ਥੋੜੀ ਬਹੁਤੀ ਬਣਦੀ ਹੋ ਜਾਊਗੀ। ਕੱਦ ਬੈੱਡ ਦੇਖੋ ਬੈੱਡ ਦਾ,
ਠੰਡੀ ਸੀ ਲੈਣੀ ਆ, ਆਈ ਬਹਿ ਜਾ ਲੈ, ਜਿਵੇਂ ਮਰਜ਼ੀ ਲੈ ਭਰਾ ਦੇ ਪਾਉਂਦੀ ਜਰਾ।
ਜਿੱਥੇ ਮਰਜ਼ੀ ਧਾਰਾ ਮਾਰੀ ਚੱਲੋ। ਸੋ ਧਾਰਾਂ ਦੇਖੋ, ਚੋਣ ਵਾਲੇ ਪਾਸੇ ਤਾਂ ਬੰਦਾ ਬੇਫਿਕਰ ਹੋ ਜਾਂਦੀਆਂ, ਧਾਰਾਂ ਮਾਰ ਕੇ ਦਿਖਾਦੀਆਂ। ਇੰਨੀਆਂ ਧਾਰਾਂ ਆਪਾਂ ਨੂੰ ਮੰਨ ਕੇ ਚਲੋ ਜੇ ਲੈਣ ਜਾਵੜੇ ਮੰਡੀ ਤੇ ਲੱਗਦਾ ਪਾਸੇ ਹਟ, ਇਹ ਕੋਈ ਮਾਰ ਕੇ ਨਹੀਂ ਦਿਖਾਉਂਦਾ।
ਐ ਨਹੀਂ ਗੱਲ, ਖਾਣ ਨੂੰ ਬੜਾ ਚੰਗਾ ਬੱਚੀ ਨੂੰ ਬਈ। ਲੈ ਮੁੱਠੀ ਲੈ ਲੈ, ਬਾਹਲੀ ਸਫਾਈਆਂ ਬਈ ਬੱਚੀ ਚ, ਲੈ ਬਾਹਲਾ ਨਜਾਇਜ਼ ਚੰਗਾ ਪੋਲਾ ਪੂਰਾ ਚੋਣਾ ਐ ਲੈ।
ਠੀਕ ਹੈ। ਸੋ ਥਣ ਦੇਖੋ ਲੇਵੇ ਦੀ ਪੂਰੀ ਸਾਫ ਸੁਥਰੀ ਹਨਾ, ਚੋਣ ਹੀ ਬਹੁਤ ਚੰਗਾ ਹਨਾ। ਸੋ ਦੇਖੋ ਕਿਆ ਬਾਤ ਆ, ਪੂਰੀ ਸਾਫ ਸੁਥਰੀ ਚਵਾਈ ਦੀ ਹੈ ਹਨਾ।
ਹੂੰ
ਤੇ ਮੰਨ ਕੇ ਚੱਲੀਏ ਵੀ ਜੱਟ ਸੌਦਾ ਹੈ ਚੌਵੀ ਕਿਲੋ ਤੋਂ ਬਾਰਾਂ ਕਿਲੋ ਟੈ ਟਾਈਮ ਦਾ ਦੁੱਧ ਦੇਣ ਵਾਲੀ ਹੈਗੀ ਆ।
ਬਾਈ, ਕੰਡੇ ਵਾਲਾ, ਕੰਡੇ ਵਾਲਾ, ਹਾਂ ਕੰਡੇ ਵਾਲਾ ਆਰਾਮ ਨਾਲ।
ਸੋ ਬਾਰਾਂ ਕਿਲੋ ਟਾਈਮ ਦਾ ਦੁੱਧ ਦੇਣਾ ਤੇ ਬਾਕੀ ਰੇਟ ਵੀ ਜੈਨੂਅਨ ਪਚੱਤਰ ਹਜ਼ਾਰ ਰੁਪਿਆ, ਸਿਰਫ ਪਚੱਤਰ ਹਜ਼ਾਰ ਰੁਪਇਆ ਰੇਟ ਆ। ਧਾਰਾ ਓਕੇ ਆ, ਜੇਰ ਓਕੇ ਆ, ਬੱਚਾ ਵੀ ਪਿੱਛੇ ਓਕੇ ਆ, ਤੰਦਰੁਸਤ ਆ, ਕੋਈ ਢਿੱਲ ਵੱਠ ਨਹੀਂ। ਤੇ ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ ਪੈ ਗਿਆ। ਹਵਾਨਾ ਦੇਖੋ ਅੱਗੇ ਪਿੱਛੇ ਦਾ। ਨੰਬਰ ਬੋਲੀ ਵੀਰ ਆਪਣਾ।
ਨੱਬੇ ਤੋਂ ਉਨਤਾਲੀ ਵੀਰੇ, ਛਿਹੱਤਰ ਹਜ਼ਾਰ ਬਵੰਜਾ।
ਪਚੱਤਰ ਹਜ਼ਾਰ ਚੋਂ ਗੁੰਜਾਇਸ਼ ਹੋ ਜੂਗੀ।
ਮਾੜੀ ਮੋਟੀ ਉਹ ਵੀ ਬਾਹਲਾ ਨਹੀਂ ਹੋਣਾ, ਕਿਉਂਕਿ ਬੈਠ ਬਹੁਤ ਚੰਗੇ, ਪਚਾਸੀ ਹਜ਼ਾਰ ਮੰਗਦੇ ਤਾਂ ਹੀ ਮਿਲਦੀ ਬੱਚੀ ਦਾ।
ਠੀਕ ਹੈ, ਪਰ ਆਪਾਂ ਰੇਟ ਜੈਨੂਅਨ ਜਾਂ ਮੰਗਿਆ।
ਜਮਾ ਜਾਇਜ਼ ਹੀ ਮੰਗਦੇ ਨੇ ਆਪਾਂ।
ਠੀਕ ਹੈ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।